ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਬੜੇ ਚਿਰਾਂ ਬਾਅਦ ਅੱਜ Vlog ਸ਼ੁਰੂ ਕੀਤਾ ਆ। ਅੱਜ ਚੱਲੇ ਸੀਗੇ ਪਿੰਡ ਨੂੰ ਤੇ ਮੈਂ ਤੇ ਨੰਨਾ, ਤੇ ਗੱਡੀ ਆਪਣੀ ਲੱਗੇ ਆਂ ਕਰਨ ਸਟਾਰਟ। ਤੇ ਅੱਜ ਸਾਡੇ ਪਿੰਡ ਲਾਇਆ ਸ਼ਹੀਦੀ ਦਿਹਾੜੇ ਚੱਲਦੇ ਆ ਤੇ ਆਪਣੇ ਉਹ ਦੁੱਧ ਦਾ ਲੰਗਰ ਪਿੰਡ ਵਾਲੇ ਗੇਟ ਤੇ। ਤੇ ਚੱਲਦੇ ਆ, ਨਾਲੇ ਮਿਲਾਉਣੇ ਤੁਹਾਨੂੰ ਪਿੰਡ ਵਾਲੇ ਗੇਟ ਤੇ ਜਿਹੜੀ ਸੰਗਤ ਸੇਵਾ ਕਰਨ ਲੱਗੀ ਆ। ਚਲੋ ਆ ਜਾਓ। ਆਇਆ ਵੀ ਨੰਨੇ। ਹੈਂ? ਲਓ ਜੀ, ਮਿਲੋ ਕਹਿੰਦੇ ਨੰਨੇ ਨੂੰ।
ਹੈਲੋ।
ਆ ਹੁਣ ਬਸ ਚੱਲੇ ਆਂ ਅਸੀਂ, ਲੱਗੇ ਤੁਰਨ 5-7 ਮਿੰਟਾਂ 'ਚ, ਫਿਰ ਮਿਲਦੇ ਆ ਤੁਹਾਨੂੰ। ਤੋਰ ਲਈ ਕਹਿੰਦੇ ਗੱਡੀ ਤੇ ਪਾ ਲਿਆ, ਪਰ ਗੇਅਰ ਤਾਂ ਸੱਚ ਆਟੋਮੈਟਿਕ ਹੀ ਆ। ਚਲੋ ਹੁਣ ਮਿਲਦੇ ਆ ਤੁਹਾਨੂੰ ਪਿੰਡ। ਪਿੰਡ ਸਾਡੇ ਅੱਜ ਗੇੜੀ ਤਾਂ ਰੋਜ਼ ਹੀ ਵੱਜ ਜਾਂਦੀ ਆ ਤਾਂ ਪਿੰਡ ਦੀ, ਪਰ Vlog ਨਹੀਂ ਬਣਾ ਹੁੰਦਾ ਸੀਗਾ। ਤੇ ਮਿਲਾਉਣੇ ਫਿਰ ਤੁਹਾਨੂੰ ਅੱਜ ਪਿੰਡ ਵੀ ਦਿਖਾਉਣੇ ਆ ਤੇ ਨਾਲੇ ਪਿੰਡ ਦੇ ਬੰਦਿਆਂ ਨਾਲ ਮਿਲਾਉਣੇ ਚਲਾਉਣੇ ਆ। ਆ ਜਾਓ ਜੀ। ਪਹੁੰਚ ਗਏ ਜੀ ਅਸੀਂ ਆਦਮਪੁਰ। ਤੇ ਆਦਮਪੁਰ ਵਾਲਾ ਇਹ ਜਿਹੜਾ ਪੁਲ ਕਦੀ ਵੀ ਨਹੀਂ ਬਣਨਾ। ਤੇ ਇਹ ਦੇਖ ਲਓ ਜੀ, ਸਰੀਏ ਉੱਪਰ ਛੱਡੇ ਹੋਏ ਆ। ਬਾਕੀ ਦੇਖਦੇ ਆ ਜੇ ਇੱਥੇ ਹੁਣ ਕੋਈ ਸੱਜਣ ਬੇਲੀ ਮਿਲਦਾ ਤਾਂ ਰੁਕਾਂਗੇ, ਨਹੀਂ ਤਾਂ ਫਿਰ ਹੁਣ ਪਿੰਡ ਸਾਡਾ ਰਹਿ ਗਿਆ ਇੱਥੋਂ 2 ਕਿਲੋਮੀਟਰ, 3 ਕਿਲੋਮੀਟਰ ਹੋਣਾ ਵੱਧ ਤੋਂ ਵੱਧ, 3 ਜਾਂ 4 ਹੋ ਜਾਊਗਾ। ਤੇ ਦੇਖੋ ਜੀ ਲੰਗਰ, ਸ਼ਹੀਦੀ ਜੋੜ ਮੇਲਿਆਂ ਦੇ ਲੰਗਰ ਦੇਖ ਲਓ, ਬਹੁਤ ਚੱਲਦੇ, ਸੰਗਤਾਂ ਜਾ ਰਹੀਆਂ ਆ। ਅੱਜ ਸੱਚ ਆਦਮਪੁਰ ਤਾਂ ਅੱਜ ਨਗਰ ਕੀਰਤਨ ਵੀ ਨਿਕਲਣਾ, ਹਾਂਜੀ, ਉਹਦੀ ਤਿਆਰੀ ਆ। ਤੇ ਲਓ ਜੀ, ਕਹਿੰਦੇ ਤਿਆਰੀਆਂ ਨਗਰ ਕੀਰਤਨ ਦੀਆਂ। ਚਲੋ ਜੀ, ਕਹਿੰਦੇ ਪਿੰਡ ਦੇ ਸਾਡੇ ਹਰਜੀਤੇ ਭਾ ਨੂੰ। ਆ ਜਾ ਓਏ, ਉਰੇ ਆ।
ਤੂੰ ਤਾਂ ਓਏ, ਆ ਬੱਬੂ ਮਾਨ ਕੋ ਤੁਰ ਪਿਆ ਫੋਨ ਕਰਕੇ।
ਆ ਇਹਨਾਂ ਦੀ ਕਹਿੰਦੇ ਪਿੰਨੀ ਸ਼ੋਰੂਮ। ਆ ਜਾ ਉਰੇ। ਦਾੜ੍ਹੀ ਨਹੀਂ ਸੈੱਟ ਕਹਿੰਦੇ, ਦਾੜ੍ਹੀ ਨਹੀਂ ਸੈੱਟ। ਲਓ ਜੀ, ਕਹਿੰਦੇ ਪਹੁੰਚ ਗਏ, ਚੱਕੀਏ ਬੁਲਟ ਤੇ ਚਲੀਏ ਫਿਰ। ਲਓ। ਚਲੀਏ ਫਿਰ। ਚੱਕ ਲਿਆ ਬੁਲਟ, ਚੱਲੇ ਹੁਣ। ਉਹਦੇ ਦਿਖਾਓ ਕੀ ਕਰਦਾ, ਉਹਦੇ ਆਇਆ ਵੀ। ਚੱਲ ਆ ਜਾ। ਖੜਾ ਕਹਿੰਦੇ ਇੱਕ ਹੋਰ ਟਰੈਕਟਰ ਸਾਡਾ। ਤੇ ਇੱਧਰ ਦੇਖੋ ਸੰਗਤਾਂ, ਮੱਝਾਂ, ਇੱਧਰ ਆਪਣਾ ਘਰ, ਇੱਕ ਘਰ ਸਾਡਾ ਉੱਧਰ ਆ, ਉਹ ਵੀ ਹੁਣ ਤੁਹਾਨੂੰ ਜਾਂਦੇ ਜਾਂਦੇ ਵਿਖਾਉਂਦੇ ਆ। ਗੱਡੀਆਂ ਖੜੀਆਂ, ਚਲੀਏ। ਲਓ ਜੀ, ਚਲੋ ਆਹ ਹੁਣ ਤੁਹਾਨੂੰ ਦਿਖਾਉਣੇ ਆ, ਸਾਡਾ ਦੂਜਾ ਘਰ ਵੀ ਆ। ਆ ਹੁਣ ਘਰੋਂ ਨਿਕਲ ਕੇ 5-7 ਮਿੰਟਾਂ 'ਚ ਸਾਡੇ ਘਰ ਪਹੁੰਚ ਜਾਣਾ ਦੂਜੇ। ਆ ਤਾਂ ਆਹ ਮਟਰ ਸਬਜ਼ੀ ਵੇਚਦੇ ਬੰਦੇ। ਕਿੱਦਾਂ ਜੀ? ਸਤਿ ਸ਼੍ਰੀ ਅਕਾਲ। ਆਹ ਸਾਡੇ ਤਾਏ ਦਾ ਘਰ। ਫੌਜੀ। ਆਹ ਦਿਖਾ ਦੇ, ਇੱਧਰ ਲੱਗੇ ਲੌਕ ਸਾਡੇ ਘਰ ਦੇ। ਇਹ ਹੁਣ ਸਿੰਘ ਸਾਹਿਬ ਹੀ ਖੋਲ੍ਹਦੇ ਹੁੰਦੇ ਜਦੋਂ ਆਉਂਦੇ ਹੁੰਦੇ।
ਆ ਕਹਿੰਦੇ ਫੌਜੀ ਸਾਹਿਬ ਸਾਡਾ ਇਹ ਟਾਈਮ ਜਿੰਮ ਵੀ ਵਧੀਆ ਮੁੰਡਾ ਲਾਉਂਦਾ ਤੇ ਫੁੱਟਬਾਲ ਦਾ ਖਿਡਾਰੀ ਵੀ ਟੌਪ ਦਾ। ਆਹ ਤੇ ਕੁੜੀ, ਆਹ ਕੁੜੀ ਬੈਠੀ ਆ, ਰੋਟੀ ਖਾਂਦੀ ਕੁੜੀ। ਕੁੜੀ ਇੱਧਰ ਦੇਖ ਲਓ, ਆ ਵੀ
ਏਲੀਅਨ।
ਇਹ 10ਵੇਂ 11ਵੇਂ ਅਜੂਬੇ ਵਾਲੇ ਆ ਗਏ ਬੰਦੇ। ਰੋਟੀ ਰੱਖ ਕੇ ਖਾ ਉੱਤੇ ਗੱਡੀ ਤੇ ਓਏ। ਹੈ ਜਰੂ ਰੱਖੀਂ।
ਗੱਡੀ 'ਚ ਰੱਖ ਕੇ ਖਾਂਦਾ।
ਉੱਠੀ ਇੱਕ ਵਾਰੀ। ਆ ਲਓ ਜੀ। ਇੱਕ ਅੱਧੀ ਬਿੱਲੀ, ਬਿੱਲੀਆਂ ਹੀ ਬਿੱਲੀਆਂ। ਲੈ, ਆ ਦੰਦ ਕਿੱਥੇ ਰੱਖੇ ਉਹ ਲਾਹ ਕੇ?
ਮੈਂ ਰੋਟੀ ਬਣਾਵਾਂ।
ਪਹੁੰਚ ਗਏ ਕਹਿੰਦੇ ਇੱਧਰ Samra ਸਾਹਿਬ ਕੋਲ ਵੀ।
ਸੰਗਤਾਂ ਪਹੁੰਚ ਗਈਆਂ।
ਸੰਗਤਾਂ ਪਹੁੰਚ ਗਈਆਂ। ਪਹਿਲਾਂ ਜਾਣਾ ਸੀ ਬੁਲਟ ਤੇ, ਹੁਣ ਕਹਿੰਦੇ ਜਾਣਾ ਗੱਡੀ ਤੇ।
ਹਾਂ, ਹਲੋ। ਨਿਆਣੇ ਕਹਿੰਦੇ ਨਾਲ ਜਾਣਾ ਨਾ।
ਨਿਆਣੇ ਕਹਿੰਦੇ ਨਾਲ ਜਾਣਾ। ਕੀ ਤੁਹਾਨੂੰ ਦੱਸੀ ਆ ਤੈਨੂੰ? ਜੀ, ਆਹ ਵਾਲੀ ਗੱਡੀ ਯਾਰ ਨਵੀਂ ਲਈ ਇਹਨਾਂ ਨੇ, ਮੁਬਾਰਕਾਂ ਹੀ ਮੁਬਾਰਕਾਂ ਹੋ ਗਈਆਂ ਕਹਿੰਦੇ। ਹੈਂ, ਸ਼ਿਕਾਰੀ ਬਹੁਤ ਰੱਖੇ ਉਹ ਪਾਲ ਨੇ, ਇੱਕ ਆਹ ਰੱਖਿਆ ਆ, ਇੱਕ ਇੱਧਰ ਪਿਆ ਆ, ਉਹ ਵਾਲਾ ਨਹੀਂ, ਇੱਧਰ ਵਾਲਾ।
ਮਸਤ ਹੋ ਕੇ ਸੌਂ ਗਿਆ।
ਇਹ ਸ਼ਿਕਾਰੀ ਦੌੜਾਉਣ ਵਾਲਾ ਆਇਆ ਪ੍ਰੇਮਾ ਡੌਨ। ਤੁਰ ਪਏ ਜੀ ਕਹਿੰਦੇ, ਪਿੱਛੇ ਸੰਗਤ ਦੇਖੋ ਬੈਠੀ ਹੋ ਤੁਸੀਂ, ਬੱਚਾ ਪਾਰਟੀ ਸਾਰੇ ਚੱਲੇ ਦੁੱਧ ਵਾਲੇ ਲੰਗਰ ਤੇ। ਉਹ ਪਿੰਡ ਲਾਇਆ ਬਾਬੇ ਸ਼ਹੀਦਾਂ ਦੇ ਦੁੱਧ ਦੇ ਲੰਗਰ, ਛੋਟੇ ਸਾਹਿਬਜ਼ਾਦਿਆਂ ਦੇ ਚੱਲਦੇ ਸ਼ਹੀਦੀ ਜੋੜ ਮੇਲੇ, ਤਾਂ ਲੱਗੇ ਪਹੁੰਚਣ ਜੀ ਉੱਥੇ ਅਸੀਂ। ਪਹੁੰਚ ਗਏ ਕਹਿੰਦੇ ਮੇਨ ਪ੍ਰਧਾਨ ਸਾਹਿਬ ਜੀ, ਤੁਸੀਂ ਲੇਟ ਹੋ ਗਏ ਹੈਂ। ਆ ਜਾਓ, ਆ ਜਾਓ। ਖਾਲਸਾ ਫਤਿਹ। ਹੋਰ ਕਿੱਦਾਂ ਹਾਲ ਚਾਲ ਪੁੱਤਰਾ? ਚਲੋ।
ਕਿੱਦਾਂ ਭਾਜੀ? ਤੁਸੀਂ ਵੀ ਆਏ ਹਜੇ? ਹਾਂ, ਪਹੁੰਚੇ ਹੀ ਅਸੀਂ ਮਹਾਰਾਜ ਜੀ।
ਪਿੰਡ ਦੀ ਨੌਜਵਾਨ ਪੀੜ੍ਹੀ ਨੂੰ ਸੇਵਾ ਕਰੋ ਉੱਠ ਕੇ, ਇੱਥੇ ਮੰਮਾ ਬੈਠੇ ਹੋ ਆ, ਸਾਲੇ ਆਪ ਹੀ ਕੌਫੀਆਂ ਬਣਾ ਬਣਾ ਪੀ ਜਾਂਦੇ ਆ। ਆ ਸ਼ਿਕਾਰਾ ਸਿੰਘ ਤਾਇਆ ਹੈ, ਕਿੱਦਾਂ?
ਵਧੀਆ, ਵਧੀਆ, ਠੀਕ ਆ।
ਪ੍ਰਧਾਨ ਸਾਹਿਬ ਨੂੰ ਮਿਲੋ, ਇਹ ਤਾਂ ਸਾਡੇ ਪ੍ਰਧਾਨ ਸਾਹਿਬ, ਦੁੱਧ ਦਾ ਲੰਗਰ ਲਾਇਆ ਪ੍ਰਧਾਨ ਸਾਹਿਬ ਉਹਨਾਂ ਨੇ। ਚੰਨਪ੍ਰੀਤ ਕਿੱਦਾਂ? ਕਿਰਪਾ ਬਾਬੇ ਦੀ। ਚਲੋ ਇੱਧਰ ਆ ਮਿਲੋ ਪਵਿੱਤਰ ਸਿੰਘ ਨੂੰ। ਇਹ ਰਾਤੀਂ ਤੁਹਾਨੂੰ ਵੀਡੀਓ ਦਿਖਾਈ ਸੀ ਹੋਰ ਤਰ੍ਹਾਂ ਦੇ ਸੀ, ਅੱਜ ਹੁਣ ਹੋਰ ਤਰ੍ਹਾਂ ਦੇ ਆ। ਆਹੋ। ਕਿੱਦਾਂ ਹਾਲ ਚਾਲ? ਇੱਧਰ ਸਾਡੇ ਦੂਜੇ ਪ੍ਰਧਾਨ ਸਾਹਿਬ, ਸਤਿ ਸ੍ਰੀ ਅਕਾਲ ਪ੍ਰਧਾਨ ਸਾਹਿਬ ਜੀ। ਠੀਕ ਆ ਬਾਬਾ ਜੀ, ਖਾਲਸਾ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਆ ਦੁੱਧ ਦੇ ਲੰਗਰ ਦੀ ਸੇਵਾ ਇਹਨਾਂ ਦੇ ਚੱਲ। ਤੇ ਆ ਲਓ ਜੀ ਦੁੱਧ ਦੇ ਲੰਗਰ ਦੀ ਸੇਵਾ। ਫਤਿਹ ਬੁਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤਾਇਆ ਕਹਿੰਦਾ ਮੈਂ ਵੀ ਕ੍ਰਿਸ਼ਨਾ ਭੈਣ ਜੀ ਤੋਂ ਪੜ੍ਹਿਆ ਆ। ਆ ਬਿੱਟੂ ਭਾਜੀ ਕਹਿੰਦਾ ਤਾਂ ਹੀ ਡਾਕਟਰ ਲੱਗ ਗਿਆ। ਆ ਬੁਲਾਈਂ ਯਾਰੂ ਨੂੰ।
ਕਹਿ ਤਾਂ ਯਾਰੂ, ਮੈਂ ਆ ਯਾਰੂ।
ਯਾਰੂ ਕੀ ਕਰਨ ਆਏ ਆ? ਹੈਂ? ਦੁੱਧ ਪੀਣ ਆਏ ਆ? ਤੂੰ ਕਰਨਾ ਓਏ? ਹੈਂ? ਹੈਂ? ਟੌਫੀ ਖਾਂਦਾ ਤੂੰ? ਹੈਂ?
ਕੁਛ ਨਹੀਂ।
ਆ ਕਹੋ ਜੀ। ਨਿਆਣੇ ਦੇਖ ਲਓ, ਅੱਤ ਕਰਾਉਂਦੇ ਪੂਰੀ ਐ। ਇਹਨਾਂ ਨੂੰ ਬਹੁਤ ਉਤਾਵਲੇ ਆ ਵੀਡੀਓ ਦੇ ਚੱਕਰ 'ਚ। ਤੇ ਦੋਨੇ ਜਣੇ ਕਹਿੰਦੇ ਸਾਡੇ, ਆਹੋ, ਢਿੱਡਾਂ ਤੋਂ ਭਰਾ ਹੀ ਆ ਦੋਨੇ ਜਣੇ ਤੁਸੀਂ।
ਕਰਾ ਤਾਂ ਆਇਆ ਜੀ, ਆ ਫੌਜ ਚ ਕੈਪਟਨ ਰਿਟਾਇਰ ਹੋਏ ਆ।
ਪੈਰਾਸ਼ੂਟ ਤੋਂ ਛਾਲ ਮਾਰੀ ਤੇ ਹੋਈ ਸੀ ਪ੍ਰੋਬਲਮ।
ਪੈਰਾਸ਼ੂਟ ਤੋਂ ਛਾਲ ਮਾਰੀ ਇਹਨਾਂ ਦਾ। ਹਾਂਜੀ, ਹਾਂ।
ਪੈਰਾਸ਼ੂਟ ਰਾਹੀਂ ਜਹਾਜ਼ ਤੇ ਚੜ੍ਹਦੇ। ਭਰਾਵਾ, ਸਟੀਅਰਿੰਗ ਨਾ ਛੱਡ, ਕੋਈ ਨਹੀਂ ਨਾ।
ਹਾਂ, ਸਹੀ ਗੱਲ ਆ। ਹੈਂ?
ਸ਼ੁਗਲ ਮੇਲੇ 'ਚ ਟਾਈਮ ਪਾਸ।
ਹਾਂ, ਬਸ ਏਦਾਂ ਹੀ ਆ।
ਵੱਡੀ ਗੱਲ ਸੀ ਪੈਰਾਸ਼ੂਟ ਤੋਂ ਛਾਲ ਮਾਰਨੀ। ਏਦਾਂ ਕਰੋ।
ਹੋਰ?
ਉਹ ਸਾਡੇ ਇਤਿਹਾਸ ਆ ਸਾਡੇ ਪਿੰਡ ਦਾ ਇਹੋ।
ਸਫੈਦੇ ਤੇ ਵੀ ਚੜ੍ਹੇ ਸੀ ਇੱਕ ਵਾਰੀ ਰੱਸਾ ਪਾਉਣ।
ਅਕਲ ਤਾਂ ਰਫਲ ਖੋਹ ਲਈ, ਹੁਣ ਲਾਠੀ ਦੇ। ਅਕਲ ਤਾਂ ਰਫਲ ਖੋਹ ਲਈ ਆ।
ਆ ਲਓ ਜੀ ਚਾਚੇ, ਆ ਡੋਲੂ ਜਿਹਾ ਦੁੱਧ ਦੇਣ ਆਏ ਕਿ ਲੈਣ ਆਏ ਆ?
ਨਹੀਂ, ਭਰਿਆ ਆ, ਭਰਿਆ ਆ।
ਪੁੱਠਾ ਕਰਕੇ ਦਿਖਾ।
ਪੁੱਠਾ ਕਰਕੇ ਦਿਖਾ ਲੈ।
ਝੂਠ ਥੋੜ੍ਹਾ ਬੋਲਣਾ। ਹੈ ਆ। ਆ ਸਰਪੰਚ ਸਾਹਿਬ ਸਾਡੇ। ਖਾਲਸਾ ਫਤਿਹ।
ਹਾਂਜੀ, ਹਾਂਜੀ, ਸੁਣਾਓ ਕਿੱਦਾਂ?
ਠੀਕ ਆ। ਘੋੜੇ ਸ਼ਿੰਗਾਰ ਵਾਲਾ ਬਾਬਾ ਇੱਕ, ਸਾਡੇ ਡੋਲੂ ਵਾਲਾ ਬਾਬਾ ਵੀ ਆ। ਇਹ ਅਮਰੀਕਾ ਤੋਂ ਆਏ ਆ, ਅਮਰੀਕਾ ਤੋਂ ਆਏ ਆ, ਡੋਲੂ ਨਾਲ ਹੀ ਲੈ ਕੇ। ਓ ਆ ਲੈਂਬਰ ਹੁਸੈਨਪੁਰੀ ਭਾਜੀ ਆ ਗਏ ਸਾਡੇ। ਸਤਿ ਸ੍ਰੀ ਅਕਾਲ ਭਾਜੀ, ਤੁਸੀਂ ਸਾਨੂੰ ਮਿਲਦੇ ਨਹੀਂ।
ਟੀਕਾ ਰਿਐਕਸ਼ਨ ਕਰ ਗਿਆ।
ਜੇ ਬਾਹਲਾ ਜ਼ੋਰ ਲਾਉਣਾ ਤਾਂ ਸੰਤਾਂ ਨੂੰ ਡੋਲੂ ਦੇ ਪਾ ਦੇ।
ਹਾਂਜੀ।
ਰਾਤ ਨੂੰ ਛਕ ਲਾਂਗੇ।
ਉਹ ਲੈ ਚਾਚੇ ਨੇ ਪਵਾ ਲਿਆ। ਮੈਨੂੰ ਤਾਂ ਲੱਗਦਾ ਘਰੇ ਜਾ ਕੇ ਖੋਆ ਬਣਾਉਣਾ ਇਹਨੇ ਤੇ ਲਈ ਜਾਂਦਾ ਆ। ਸੇਵਾ ਤਾਂ ਉੱਧਰ ਚੱਲੀ ਜਾਂਦੀ ਆ, ਗੱਲ ਹੋਰ ਆ ਗਈ, ਅੰਦਰ ਆ ਗਏ ਨਾਨ। ਆ ਦੇਖ ਲਓ ਕਿੱਦਾਂ ਲਾਈਨ ਸਿਰ ਲੱਗੇ ਹੋ। ਇੱਧਰ ਅੰਦਰ ਬੋਲਿਆ, ਇੱਧਰ ਬੋਲਿਆ ਕੰਮ। ਮੈਂ ਕਿਹਾ ਭਾਜੀ। ਕੌਣ? ਕਾਲਾ ਕਿੱਥੇ ਗਿਆ? ਆਹ ਦੇਖੋ। ਦੂਰੋਂ ਦੂਰੋਂ ਪਹੁੰਚੇ, ਤਾਇਆ ਵੀ ਪਹੁੰਚ ਗਿਆ ਕੈਨੇਡਾ ਤੋਂ, ਕਹਿੰਦੇ ਐ ਲੰਗਰ ਲਾਇਆ, ਸੇਵਾ ਸਮੋਸਿਆਂ ਦੀ ਐ। ਹੋਰ ਪਰ ਵੇਟਿੰਗ ਇੱਧਰ ਹੀ ਚੱਲਦੀ ਐ ਜੀ ਸਾਰਿਆਂ ਦੀ ਨਾਨ ਤੇ। ਲਓ ਜੀ, ਕਹਿੰਦੇ ਦੁਬਈ ਦੇ ਕੈਟਰਪਿਲਰ ਕੰਪਨੀ ਦੇ ਮਾਲਕ ਪਹੁੰਚ ਚੁੱਕੇ ਆ। ਯੋ। ਓ ਉਹ ਦੇਖ ਲਓ, ਬੂਟ ਵੀ ਕੈਟ ਕੰਪਨੀ ਦੇ ਆ। ਵਾਹ। ਓਏ ਹੋਏ। ਚਾਚਾ ਵੀ ਪਹੁੰਚ ਗਿਆ ਸਾਡੇ ਕੋਲ। ਹੋਰ?
ਹਾਂ, ਵਧੀਆ, ਵਧੀਆ।
ਸਿਹਤਾਂ ਠੀਕ ਆ? ਚੱਲ ਖਾ ਲਓ, ਪੀ ਲਓ ਕੁਛ, ਹੱਥ ਮੱਥੇ ਤੇ ਮਾਰੀ ਜਾਂਦੇ ਆ। ਸ਼ਾਮ ਨੂੰ, ਸ਼ਾਮ ਚ ਰਾਤੀ ਨੂੰ ਚੱਲੇ। ਬੁਲਟ ਤੇ ਤਿੰਨਾਂ ਜਣੇ ਤੋਂ ਬਹਿ ਹੀ ਨਹੀਂ ਹੋਇਆ ਸਾਡੇ ਤੋਂ। ਇੱਕ ਇੱਧਰ ਭਲਵਾਨ, ਇੱਕ ਆਹ ਭਲਵਾਨ ਹੈ।
ਛੋਟੇ ਹੀ ਆ ਤਿੰਨੇ ਆ।
ਆਹੋ, ਇਹ ਤੇ ਨਹੀਂ ਬਹਿ ਹੋਇਆ। ਤਾਂ 10 ਦਾ ਤਾਂ ਪਤਾ ਹੀ ਆ ਫੇਰ। 10 ਦਾ ਤਾਂ ਪਤਾ ਹੀ ਆ। ਪਹੁੰਚ ਗਿਆ ਕਹਿੰਦੇ ਕਰਨਵੀਰ ਵੀ। ਹੈਂ, ਸੋਹਣਾ ਸੁਨੱਖਾ ਮੁੰਡਾ ਪਿੰਡ ਦਾ। ਪ੍ਰਧਾਨ ਦੇ ਨਾਲ ਬੈਠਾ ਦੇਖੋ। ਹੈਲੋ।
ਉਹਦੇ ਬੈਂਕ, ਆਹ ਜਿਹੜੀ ਬੈਂਕ ਨਹੀਂ ਉਰਲੀ।
ਪਾਲਾ ਦੇ ਦੇਖਦਾ ਹੀ ਨਹੀਂ।
ਹਾਂਜੀ।
ਜਾਣ ਕੇ ਨਹੀਂ ਦੇਖਦਾ।
ਇਹ ਵੀ ਮਨੂ ਵਾਂਗੂ ਕਰਦਾ ਨਾ।
ਹੈਂ? ਨਿਊਜ਼ੀਲੈਂਡ ਦੀਆਂ ਆਈਟਮਾਂ ਆ। ਹੈਲੋ, ਆ ਨਿਊਜ਼ੀਲੈਂਡ ਦੀ ਆਈਟਮਾਂ। ਇੱਕ ਆ ਕੈਨੇਡਾ ਦੀ ਆ ਦੇਖੋ।
ਓਏ ਤੂੰ ਏਦਾਂ ਨਾ ਕਰ।
ਲਓ ਜੀ। ਆ ਇੱਧਰ ਮਿਲ ਬੀਬੀ ਨੂੰ।
ਤੈਨੂੰ ਬਹੁਤ ਚਿਰੀ ਦੇਖਿਆ।
ਹਾਂ।
ਇਹ ਗਿਆ ਸ਼੍ਰੀਲੰਕਾ ਗਿਆ ਸੀ, ਉੱਥੋਂ ਆਇਆ।
ਤੇ ਬਾਦੋ ਵਾਲਿਆ।
ਹੈਂ? ਦੋ ਰੱਖਿਓ। ਇਹਦਾ ਨਾਂ ਕੀ ਆ? ਚਾਂਦੀ। ਆ ਚਾਂਦੀ ਆ ਵੀ। ਆਹਾ ਜੋਗੀ। ਜੋਗੀ। ਤੇ ਲਾਲਾ, ਲਾਲਾ ਸਾਡਾ ਲਾਲਾ ਸਾਡਾ ਚੋਰੀ ਹੋ ਗਿਆ।
ਚੋਰੀ ਹੋ ਗਿਆ। ਲਾਲਾ ਰਾਖੀ ਲਈ ਰੱਖਿਆ ਸੀ, ਉਹਨੂੰ ਕੋਈ ਚੋਰ ਲੈ ਗਿਆ ਚੱਕ ਕੇ।
ਹੈ ਓਏ ਬਾਬਾ। ਲੈਬਰੇ ਦਾ ਤੈਨੂੰ ਪਤਾ ਹੀ ਆ, ਕਿੱਥੋਂ ਚੱਕਿਆ, ਕਿੱਥੋਂ? ਉਹ ਸਾਹਮਣੇ ਚੱਕ ਲਿਆ ਵੀ ਕੁੱਤਾ। ਗੋਲਡਨ ਕਲਰ ਦਾ ਆ ਲੈਬਰਾ ਸਾਡਾ। ਸ਼ਿਟ ਕੰਮ ਹੋ ਗਿਆ।
ਫੇਰ ਵੀ ਤੂੰ ਚਾਹੁੰਦਾ ਆ ਮੈਂ ਉਹਦੇ ਵਾਂਗੂ ਨਾ ਦੂਸਰੇ ਵਾਂਗੂ ਮਾੜਾ ਮਸ਼ਹੂਰ ਹੋ ਜਾਵਾਂ।
ਮੈਂ ਪਹਿਲਾਂ ਹੀ ਮਸ਼ਹੂਰ ਆ।
ਨਹੀਂ, ਨਹੀਂ, ਏਦਾਂ ਨਹੀਂ ਨਾ।
ਐ ਓਏ।
ਚਾਹੁੰਦਾ ਮੈਂ ਪੈਸੇ ਕਮਾਵਾਂ, ਯੂਟਿਊਬਰ ਬਣਾਂ, ਪਰ ਉਹ ਹੁਣ ਤੇਰੇ ਕਰਮਾਂ 'ਚ ਤਾਂ ਉਦਾਂ।
ਗੰਨਿਆਂ ਦੀ। ਇਹਨੇ ਭਗਵੰਤ ਮਾਨ ਵਾਂਗੂ ਨਹੀਂ ਕੀਤੀ। ਕਹਿੰਦਾ ਭੈਣ ਜੀ ਨੂੰ ਡੋਲੇ ਦਿਖਾਲਣ ਦਾ ਮਾਰਾ ਕੱਪੜੇ ਲਾਹ ਗਿਆ, ਮਾਮਾ ਠੰਡ ਲਵਾ ਲੈਣੀ ਐ ਤੈਂ।
ਬੱਚੇ ਉਹਨੂੰ ਰੀੜ੍ਹ ਦੀ ਹੱਡੀ ਕਹਿੰਦੇ ਆ। ਕੁਛ ਨਹੀਂ ਇਹ ਆਦਾ, ਉਹਦਾ ਕੁਛ ਨਹੀਂ, ਰੋਜ਼ ਡੋਲੇ ਦਿਖਾਉਣ ਦਾ ਮਾਰਾ ਮੈਡਮ ਨੂੰ ਕਹਿੰਦਾ।
ਤੇ ਮੌਸਮ ਵਧੀਆ ਅੱਜ ਪਿੰਡ ਦਾ ਹੈ, ਮੋਟਰ ਦੇ ਨਜ਼ਾਰੇ। ਹਾਂ।
ਦੱਬ ਕੇ ਇਦਾਂ ਇਦਾਂ ਉਹੀ ਬੁਲਾਉਂਦਾ ਸੀ। ਮੈਂ ਨਾ ਚੱਕ ਕੇ ਉਹ ਆਪਣੇ ਵਾਲਾ ਜੇਬ 'ਚ ਹੀ ਸੀ, ਮੈਂ ਉਹ ਨਾਲ ਹੀ ਦਾ ਪਿਆ ਚੱਕ ਕੇ ਉਹਦੀ ਜੇਬ 'ਚ ਪਾ ਲਿਆ। ਦਾੜ੍ਹੀ ਦੂੜ੍ਹੀ ਕਟਾ ਕੇ ਘਰ ਆ ਗਏ। ਘਰ ਆ ਕੇ ਤਾਂ ਉਹ ਫੋਨ ਵੱਜਾ, ਉੱਤੇ ਲਿਖਿਆ ਮਾਈ ਵਾਈਫ ਜੀਓ। ਮੈਂ ਕਿਹਾ, ਭੈਣ ਚੋ ਮੇਰੇ ਫੋਨ ਤੇ ਮੈਂ ਤਾਂ ਨੰਬਰ ਹੀ ਨਹੀਂ ਆ। ਉਹ ਮੈਂ ਕਿਹਾ ਜੀ ਯਾਰ ਤੇਰਾ ਫੋਨ ਵੱਜਦਾ। ਕਹਿੰਦਾ ਸਾਲਿਆ ਮੇਰਾ ਤਾਂ ਮੇਰੇ ਤੋਂ ਆ।
ਜਿਹੜਾ ਚੱਕਿਆ
ਜਿਹੜਾ ਚੱਕਿਆ, ਕਹਿੰਦਾ ਭਾਜੀ ਕੌਣ? ਮੈਂ ਕਿਹਾ ਯਾਰ ਦਾੜ੍ਹੀ ਕਟਾ ਕੇ ਲੱਗਿਆ ਸੀ, ਤੇਰਾ ਫੋਨ ਜੇਬ 'ਚ ਆ ਗਿਆ, ਜਾਂ ਆ ਕੇ ਲੈ ਜਾ, ਨਹੀਂ ਤੇ ਛੱਡ ਜਾ।
ਦੇਖ ਲਓ ਕੰਮ ਇਹਨਾਂ ਦੇ।
ਹੈਲੋ।
ਬੰਦਾ ਆਪਣਾ ਕਹਿੰਦਾ
ਹੋਰ ਥਾਂ ਵੀ ਚੱਕਿਆ।
ਹੋਰ ਵੀ ਮੈਂ ਲੈ
ਹੋਰ ਵੀ ਕਿਸੇ ਦਾ ਫੋਨ ਚੱਕ ਲਿਆ। ਕਹਿੰਦਾ ਹਲੇ ਮੇਰੇ ਕੋਲ ਫੋਨ ਦੋ ਆ। ਮੈਂ ਕਿਹਾ ਉਹਨਾਂ ਦਾ ਹੈਗਾ, ਦੇ ਦੇ ਉਹਨਾਂ ਨੂੰ।
ਸੀਰੀਅਲ ਹੋਏ ਦੱਸ, ਮੈਂ ਕਿਹਾ ਯਾਰ ਫੋਨ ਦੋ ਹੋ ਗਿਆ।
ਤਾਂ ਰਾਤ ਇਹਨੇ ਇਦਾਂ ਕੀਤੀ, ਆਪਣਾ ਰੱਖ ਦਿੱਤਾ ਅਲਾਰਮ, ਆਪਣੇ ਤੇ ਲਾ ਲਿਆ, ਉੱਪਰ ਰੱਖਦਾ, ਰਾਜੂ ਵਾਲਾ ਸਰਾਣੇ ਰੱਖ ਕੇ ਸੌਂ ਗਿਆ। ਕਹਿੰਦਾ ਸਾਲਾ ਅਲਾਰਮ ਬਾਹਰ ਵੱਜੀ ਗਿਆ, ਮੈਂ ਕਿਹਾ ਮੇਰਾ ਅਲਾਰਮ ਹੀ ਨਹੀਂ ਵੱਜਿਆ।
ਸੀਰੀਅਲ ਨਹੀਂ, ਉਹ ਆਪਣਾ ਫੋਨ ਕਿਤੇ ਬਾਹਰ ਚੱਲ ਗਿਆ। ਰਾਜੂ ਵਾਲਾ ਫੋਨ ਚੱਕਿਆ।
ਰਾਤ ਹੋਇਆ ਵੀ ਇਦਾਂ ਸੀ ਨਾ, ਰਾਤ ਰੋਇਆ ਵੀ।
ਰਾਤੀ ਗੱਡੀ ਗੂੰਗੀ ਪੂਰੀ।
ਰਾਤ ਰੋਇਆ ਵੀ, ਕਹਿੰਦਾ ਮੈਂ ਕਹਿੰਦਾ ਉਹਨਾਂ ਨਾਲ ਗੱਲਾਂ
ਕਰਦਾ। ਸੋਨੂ ਨੰਬਰ ਕਰਦਾ ਸੀ।
ਜ਼ਿਮੀਂਦਾਰ ਸਾਡੇ ਪਿੰਡ ਦਾ ਹਰਜੀਤਾ ਭਾ, ਇਹਨੂੰ ਕਿਹਾ ਹੋਇਆ ਸੀਗਾ ਆਵਾਜ਼ ਬਹੁਤ ਆਉਂਦੀ ਆ ਵੀ ਆਹ ਕੀ ਕਹਿੰਦਾ 36 ਦੀ ਟਰੈਕਟਰ ਕੱਢਦੇ ਆ ਤੇ ਇੱਧਰ ਸਪਰੇਅ ਕਰਨ ਲੱਗਾ ਆ ਬੰਦਾ। ਸਵੇਰ ਦਾ ਕੁੱਤਾ ਗਵਾਚਾ, ਉਹਦੇ ਦੁਆਲੇ ਹੋਏ ਉਹ ਸਾਰੇ ਜਣੇ।
ਤੂੰ ਪਵਨ ਨੂੰ ਫੋਨ ਕਰਕੇ ਪੁੱਛ ਲਾ।
ਤੂੰ ਸੰਗਦਾ ਮਾਮਾ, ਕੁੜੀ ਆ ਤੂੰ। ਕੁੜੀ, ਕੁੜੀ ਆ। ਕਹਿੰਦੇ ਬਾਲੀ ਵਾਲੀ ਗਰਾਊਂਡ 'ਚ ਬੰਦੇ ਹਜੇ ਆਏ ਨਹੀਂਗੇ ਸਾਡੇ। ਇੱਧਰ ਗੁਰਦੁਆਰਾ ਸਾਹਿਬ ਪਾਠ ਚੱਲਦਾ ਆ। ਨੈਟ, ਉਹ ਲਾਈਟਾਂ ਲੂਟਾਂ ਬੱਤੀ ਚੱਲ ਜਾਂਦੀ ਤਾਂ ਕਰਕੇ ਲੱਗੇ ਪਹਿਲਾਂ ਖੇਲਣ। ਹੈਂ? ਹਾਂ, ਕਰਦੇ ਗੱਲ ਬਿਜਲੀ ਵਾਲਿਆਂ ਨਾਲ। ਤੂੰ ਮਾਮਾ ਲਿਬੜ, ਹੋਰ ਹੋਰ ਲਿਬੜ।
ਯੂਟਿਊਬਰ ਆ ਬੜਾ ਤਗੜਾ।
ਆ ਲੋ।
ਦੇਖਿਆ ਨਹੀਂ ਕਦੀ ਤੂੰ?
ਅਜੇ ਗਰਮ ਹੁੰਦਾ। ਉਹ ਭੈਣ ਸਟੋਵ ਤੇ ਬਿਠਾ ਦੇਣਾ ਸੀ।
ਚੱਕ ਤੇ ਸਹੀ ਆ, ਚੱਕ। ਉਹ ਚੱਲੀ ਜਾ ਇੱਦਾਂ ਯਾਰ, ਮੈਂ ਦੇਖ।
ਗਰਮ ਹੁੰਦਾ ਅਜੇ। ਪਲੇਅਰ ਆ, ਪਲੇਅਰ।
ਹੈ ਤੇਰੇ ਮੁੰਡੇ ਤੇਜ਼ ਆ ਬਈ, ਬਹੁਤ ਸ਼ੈਤਾਨ ਆ ਮੁੰਡੇ।
ਬਾਹਰ।
ਬਾਹਰ। ਉਤਰੇ ਓਏ ਚੋਬਰਾ। ਬਸ, ਬਸ, ਲੈ। ਪਾਸ ਬਣਾ ਦੇ। ਆ ਲੈ, ਬਣਾ।
ਬਹੁਤ ਵਧੀਆ।
ਆ ਫੜਾ ਦੇ।
ਬਾਹਰ ਆ।
ਆ ਜਾ।
ਕਰਾ ਦੇ ਇੱਥੋਂ ਸਰਵਿਸ।
ਲੈ ਬਾਲ ਬਣਾ। ਬਣਾਈ ਬਾਲ, ਵਧੀਆ ਬਣਦੀ, ਬਣਾ ਕੇ ਪਰੇ। ਬਾਲੇ। ਆ ਕਾਰਡ ਵੀ ਦੇ, ਤੇਰੇ ਨਾਲ ਜੁੜਿਆ ਆ। ਮਾਰ ਦੇ।
ਗੇਮ ਬਾਲ।
ਉਹ ਚੱਡੀ ਕੱਢ, ਬੂਟਾ ਰੋਕ ਗਿਆ। ਚੱਲ।
ਆ ਤੇਰੀ ਨਹੀਂ ਬਣਨੀ।
ਉਹ ਨਹੀਂ, ਮੇਰਾ ਢਿੱਲਾ ਜਿਹਾ ਬਣਾ ਦੇ। ਚੱਲ। ਬਣਾ।
ਚੱਲ ਓਏ। ਸ਼ਾਬਾਸ਼ ਪੁੱਤ। ਚਲੋ।
ਉਹ ਪਾਸ ਦੇ ਮੇਰਾ ਪੁੱਤ।
ਹਿੱਲ ਗਿਆ ਜੀ।
ਆ ਲੈ, ਪਾਲ, ਕੋਈ
ਚਲੋ, ਚੱਲ ਯਾਰ।
ਕਿੱਥੇ?
ਪਾਲ ਮਾਰ।